ਗੁਰੂ ਗ੍ਰੰਥ ਸਾਹਿਬ ਦੇ ਅੰਦਰ 564 ਵਾਰੀ ਆਈ ਹੈ। ਬਾਕੀ ਜਿੰਨੀ ਬਾਣੀ ਦੇ ਆਪ ਦਰਸ਼ਨ ਕਰਦੇ ਖੋ, ਚੇਤੇ ਰੱਖਿਆ ਜੇ, ਉਹ ਬਾਣੀ ਅੱਖਰੀ ਨਾਮ, ਅੱਖਰੀ ਸਾਲਾਹ, ਅੱਖਰੀ ਗਿਆਨ, ਗੀਤ ਗੁਣ ਗਾਹ, ਅੱਖਰੀ ਰੂਪ ਵਿੱਚ ਹੈ, ਪਰ ਇੱਕ ਓੰਕਾਰ ਮੂਰਤ ਰੂਪ ਵਿੱਚ ਹੈ। 526 ਵਾਰ ਇੱਕ ਓੰਕਾਰ ਸਤਿਗੁਰ ਪ੍ਰਸਾਦ ਰੂਪ ਵਿੱਚ ਹੈ। ਇਸੇ ਤਰ੍ਹਾਂ 33 ਵਾਰ ਮੰਗਲ ਰੂਪ ਵਿੱਚ, ਸੰਪੂਰਨ ਰੂਪ ਵਿੱਚ ਹੈ। ਤੇ ਸਾਧ ਸੰਗਤ, ਦੋ ਰੂਪ ਹੋਰ ਆਏ ਨੇ। ਸਤਿਗੁਰੂ ਜੀ ਕਹਿੰਦੇ ਨੇ, ਕਹਿਣ ਲੱਗੇ, ਅਕਾਲ ਪੁਰਖ ਵਾਹਿਗੁਰੂ ਨੂੰ ਧਿਆਉਣਾ ਕਰ, ਜਿਹਨੂੰ ਬ੍ਰਹਮਾ ਨੂੰ ਵੀ ਧਿਆਉਣ ਦੀ ਲੋੜ ਪੈ ਗਈ। ਪ੍ਰੀਤਮ ਸਾਚਾ ਨਾਮ ਧਿਆਏ, ਦੂਖ ਦਰਦ ਬਿਨਸੈ ਭਵ ਸਾਗਰ, ਗੁਰ ਕੀ ਮੂਰਤ ਹਿਰਦੈ ਵਸਾਏ। ਇਹਨੂੰ ਅੰਦਰ ਧਿਆ ਕੇ ਇਹਦੇ ਸਿਮਰਨ ਵਿੱਚ ਜੁੜਿਆ ਕਰ, ਕਿਹੜਾ ਦੁੱਖ ਕਲੇਸ਼ ਦੂਰ ਨਹੀਂ ਹੋਏਗਾ ਤੇ ਕਿਹੜਾ ਸੁੱਖ ਏ ਗੁਰੂ ਤੇਰੀ ਝੋਲੀ ਵਿੱਚ ਨਹੀਂ ਪਾਏਗਾ। ਸਿਮਰਨ ਦੀ ਬਰਕਤ।